Jaswinder Bhogal from Uniparts India Limited.
Sir, ਕਿਵੇਂ ਦੇਖਦੇ ਹੋ ਅੱਜ ਜਿਹੜਾ union budget?
Common man's budget ਸੀ ਜੀ। I think income tax 'ਚ ਅੱਛੇ ਪੋਜ਼ਿਟਿਵਸ ਦਿੱਤੇ ਨੇ and overall consumption based budget ਲੱਗ ਰਿਹਾ ਤਾਂ ਕਿ ਕੰਜ਼ੰਪਸ਼ਨ ਇਕਨੋਮੀ ਦੀ ਵਧਾਈ ਜਾਵੇ। ਬਾਕੀ ਐਮਐਸਐਮਈ ਲਈ ਵੀਹ ਹਜ਼ਾਰ ਕਰੋੜ ਦਿੱਤਾ ਫॉर ਆਰ ਐਂਡ ਡੀ। Tourism ਤੇ ਕਾਫੀ ਫੋਕਸ ਰੱਖਿਆ ਟੂ ਬੂਸਟ the tourism, ਚਾਹੇ ਮੈਡੀਕਲ ਆ, ਚਾਹੇ ਸਪਿਰਚੁਅਲ ਟੂਰਿਜ਼ਮ ਆ। ਸੈਂਟਰ ਆਫ ਐਕਸਲੈਂਸ ਤੇ ਕਾਫੀ ਸੋਪਸ ਅਨਾਉਂਸ ਹੋਏ ਨੇ। ਏ ਆਈ ਲਈ ਜਿਹੜੇ ਫੰਡਸ ਨਵੇਂ ਲਾਂਚ ਕੀਤੇ ਹੈ ਜਾਂ ਐਲੋਕੇਟ ਕੀਤੇ ਹੈ, ਸੋ ਇਹ ਹੈਗੇ positives. I think overall industry specific auto ਜਾਂ ਐਮਐਸਐਮਈ ਲਈ ਹਲੇ ਕੋਈ ਪੁਆਇੰਟ ਨਹੀਂ ਆਇਆ। ਉਹ ਜਦ ਬਜਟ ਪੂਰਾ ਰਿਲੀਜ਼ ਹੋਏਗਾ, ਫਾਈਨ ਲਾਈਨਸ ਪੜ੍ਹ ਕੇ ਪਤਾ ਲੱਗੇਗਾ।
ਸਰ, ਲੱਗਦਾ ਇੰਡਸਟਰੀ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ, ਜਿਵੇਂ ਅਹ, ਕਿਹਾ ਜਾ ਸਕਦਾ ਰਾਅ ਮਟੀਰੀਅਲ ਨੂੰ ਲੈ ਕੇ ਅਹ, ਪਿੱਛੇ ਜਿਹੇ ਇੰਡਸਟਰੀ ਨੇ ਧਰਨਾ ਦਿੱਤਾ, ਚਾਈਨਾ ਦੀ ਇੰਪੋਰਟ ਨੂੰ ਲੈ ਕੇ।
ਡਾਇਰੈਕਟਲੀ ਕੁਝ ਮੈਂਸ਼ਨ ਨਹੀਂ ਸੀਗਾ, ਬਟ ਕੁਝ ਮਿਨਰਲਸ ਤੇ ਉਹਨਾਂ ਨੇ ਜ਼ਰੂਰ ਕੁਝ ਪੁਆਇੰਟਸ ਪਾਏ ਨੇ। ਬਾਕੀ ਹੁਣ ਜਦ ਡਿਟੇਲ ਆਏਗੀ ਤਾਂ ਥੋੜੀ ਬੈਟਰ ਅੰਡਰਸਟੈਂਡਿੰਗ ਹੋਏਗੀ, ਬਟ ਕੋਈ ਮੇਜਰ ਅਨਾਉਂਸਮੈਂਟ ਨਹੀਂ। ਮਿਕਸ ਰਿਐਕਸ਼ਨ ਹੈ, ਡਿਪੈਂਡਿੰਗ ਹੁਣ ਅ, ਜੇ ਕੰਜ਼ੰਪਸ਼ਨ ਬੇਸਡ ਆ, ਇਨਕਮ ਟੈਕਸ ਸਲੈਬਸ ਰਿਡਿਊਸ ਕੀਤੀਆਂ ਗਈਆਂ, ਆਬਵੀਅਸਲੀ ਲੋਕਾਂ ਦੀ ਪਰਚੇਸਿੰਗ ਪਾਵਰ ਵਧੇਗੀ, ਸੋ ਕਿਤੇ ਨਾ ਕਿਤੇ ਇੰਡਸਟਰੀ ਨੂੰ ਵੀ ਬੈਨੀਫਿਟ ਹੋਏਗਾ ਐਂਡ ਬਟ
ਬਜਟ ਸਰ ਖਾਸ ਕੀ ਵੇਖਿਆ?
ਖਾਸ ਤਾਂ ਇਹੀ ਆ ਕਮੈਂਟ ਮੇਰਾ ਕਿ it's common man's budget.
Point ਸਾਰੇ ਦੀ ਹੋ ਚੁੱਕੀ ਹੈ, ਸਿੰਗਲ ਹੀ ਰਹਿੰਦੀ।
ਸਿੰਗਲ ਮੈਂ ਬਸ ਉਹ ਇੱਕ ਲਾਈਵ ਆ।
ਹਾਂ ਹਾਂਜੀ ਸਰ, ਕੀ ਕਹੋਗੇ ਸਰ ਬਜਟ ਨੂੰ ਲੈ ਕੇ?
ਜਿਹੜਾ ਅੱਜ ਦਾ ਬਜਟ ਹੈ ਜੀ, ਉਹ ਮਿਡਲ ਕਲਾਸ ਨੂੰ ਦੇਖ ਕੇ ਜ਼ਿਆਦਾ ਫੋਕਸ ਕੀਤਾ ਗਿਆ। ਟੈਕਸੇਸ਼ਨ 'ਚ ਰਿਬੇਟ ਦਿੱਤੀ ਗਈ ਹੈ, ਜਿਹੜੀ ਕਿ ਬਾਰਾਂ ਲੱਖ ਤੱਕ ਐਗਜ਼ੈਂਪਟ ਕੀਤਾ ਗਿਆ। ਸੈਲਰੀ ਲਈ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਐਗਜ਼ੈਂਪਟ ਕਰ ਦਿੱਤਾ ਗਿਆ। ਜਿਹੜੀ ਟੈਕਸ ਫਾਈਲਿੰਗ ਲਿਮਿਟ ਸੀ, ਉਹਨੂੰ ਵੀ ਵਧਾ ਕੇ ਚਾਰ ਸਾਲ ਤੱਕ ਕਰ ਦਿੱਤੀ ਗਈ ਹੈ। ਸਪੈਸ਼ਲ ਸਕੀਮਸ ਹੈ ਫॉर ਲੈਦਰ ਗੁੱਡਸ, ਜੋ ਇਹਨਾਂ ਨੇ ਇਹਨਾਂ ਨੂੰ ਆਈਆਂ ਨੇ। ਨਾਈਨ ਆਈਟਮਸ ਜਿਹੜੀ ਨੇ ਉਹ ਡਿਊਟੀ ਫ੍ਰੀ ਚੋਂ ਵੀ ਇਹ ਕਹਿ ਰਹੇ ਨੇ ਵੀ ਉਹ ਡਿਊਟੀ ਫ੍ਰੀ ਲੈ ਕੇ ਆਉਣਗੇ, ਨਾਈਨ ਐਡ ਕਰ ਰਹੇ ਨੇ ਉਹਦੇ ਵਿੱਚ। ਡੇਢ ਲੱਖ ਕਰੋੜ ਦਾ ਲੋਨ ਫॉर ਇਨਫਰਾ ਲਈ ਇਹਨਾਂ ਨੇ ਕਿਹਾ ਹੈ, ਉਹ ਦੇਖੋ ਉਹ ਵੀ ਕੁਛ ਨਾ ਕੁਛ ਬੈਨੀਫਿਟ ਕਰੇਗਾ। ਐਨੂਅਲ ਰੈਂਟ ਤੇ ਜਿਹੜੀ ਟੀਡੀਐਸ ਲਿਮਿਟ ਸੀ, ਉਹ ਵੀ ਦੋ ਹਜ਼ਾਰ ਦੋ ਪੁਆਇੰਟ ਚਾਰ ਲੱਖ ਤੋਂ ਵਧਾ ਕੇ ਇਹਨਾਂ ਨੇ ਛੇ ਛੇ ਲੱਖ ਤੱਕ ਕਰਤੀ ਹੈ। ਏਆਈ ਲਈ, ਜਿਹੜਾ ਬਹੁਤ ਇੰਪੋਰਟੈਂਟ ਹੈ ਅੱਜ ਦੀ ਡੇਟ ਲਈ, ਉਹਦੇ ਲਈ ਐਕਸਲੈਂਸ ਸੈਂਟਰਸ ਲੈ ਕੇ ਆ ਰਹੇ ਨੇ। ਉਹ ਬਹੁਤ ਅੱਛਾ ਇਹਨਾਂ ਦਾ ਸਟੈਪ ਹੈ ਗਵਰਨਮੈਂਟ ਆਫ ਇੰਡੀਆ the. Infra development ਲਈ ਵੀ ਫ੍ਰੀ ਲੋਨ ਸਟੇਟਸ ਲਈ ਇਹਨਾਂ ਨੇ ਅਨਾਉਂਸ ਕੀਤਾ ਹੈ ਵੀ ਇਨਫਰਾ ਲਈ ਜੋ ਲੋਨ ਚਾਹੀਦਾ, ਉਹ ਸਟੇਟਸ ਨੂੰ ਫ੍ਰੀ ਆਫ ਕਾਸਟ ਮਿਲੇਗਾ। ਪਝੱਤਰ ਹਜ਼ਾਰ ਮੈਡੀਕਲ ਸੀਟਸ ਜਿਹੜੀ ਕਿ ਹੋਰ ਐਡ ਕਰਨ ਜਾ ਰਹੇ ਨੇ, ਇਹ ਵੀ ਇਹਨਾਂ ਦਾ ਸਟੈਪ ਅੱਛਾ ਹੈ ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਗਵਰਨਮੈਂਟ ਆਫ ਇੰਡੀਆ ਨੇ।
ਸਰ, ਓਵਰਆਲ ਗੱਲ ਕਰੀਏ, ਇੰਡਸਟਰੀ ਕਿਵੇਂ ਦੇਖਦੀ ਹੈ ਇਸ ਬਜਟ ਨੂੰ, ਕਿਉਂਕਿ ਆਮ ਤੌਰ ਤੇ ਉਮੀਦਾਂ ਕਾਫੀ ਰਹਿੰਦੀਆਂ ਨੇ?
ਸਰ, ਐਜ਼ ਅ ਇੰਡੀਵਿਜੂਅਲ ਉਹਨਾਂ ਲਈ ਤਾਂ ਠੀਕ ਹੈ, ਇੰਡਸਟਰੀ ਲਈ ਕੋਈ ਇੱਦਾਂ ਕੋਈ ਕਾਰਪੋਰੇਟ ਲਈ ਟੈਕਸ ਰਿਬੇਟਸ ਵਗੈਰਾ ਕੁਛ ਹਲੇ ਕੁਛ ਨਹੀਂ ਉਹ 'ਚ ਆਇਆ।
ਤੇ ਇੰਡਸਟਰੀ ਲਈ ਤਾਂ ਕੋਈ ਓਵਰਆਲ ਤਾਂ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਦਿਖ ਰਿਹਾ, ਪਰ as a individual middle class ਨੂੰ ਬਹੁਤ ਬੈਨੀਫਿਟ।
ਇੰਡਸਟਰੀਅਲ ਹੱਬ ਹੈ। ਜੀਐਸਟੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ੰਕਾਵਾਂ ਰਹਿੰਦੀਆਂ ਨੇ, ਤਾਂ ਕਿ ਰਾਅ ਮਟੀਰੀਅਲ ਨੂੰ ਲੈ ਕੇ ਰਹਿੰਦੀਆਂ ਨੇ, ਕਿਉਂਕਿ ਚ- ਅ, ਚਾਈਨਾ ਦੇ ਨਾਲ ਵੀ ਅ, ਜਿਸ ਤਰੀਕੇ ਨਾਲ ਇੰਪੋਰਟ ਹੋ ਰਿਹਾ, ਤਾਂ ਉਸ ਉਸ ਨੂੰ ਲੈ- ਲੈ ਕੇ ਕਿਵੇਂ ਦੇਖਦੇ?
ਦੇਖੋ, ਗਵਰਨਮੈਂਟ ਨੂੰ ਚਾਹੀਦਾ ਜਿਹੜੀ ਇੰਪੋਰਟ ਹੋ ਰਹੀ ਹੈ, ਉੱਤੇ ਡਿਊਟੀਜ਼ ਵਗੈਰਾ ਜ਼ਿਆਦਾ ਕਰਨ ਤਾਂ ਕਿ ਜੋ ਇੰਪੋਰਟ ਨਾ ਹੋਏ, ਇੰਡੀਆ ਦਾ ਇੰਡਸਟਰੀ ਨੂੰ ਬੂਸਟ ਅਪ ਮਿਲੇ ਥੋੜ੍ਹਾ ਜਿਹਾ। ਉਹ ਗਵਰਨਮੈਂਟ ਨੂੰ ਸਟੈਪ ਜ਼ਰੂਰ ਲੈਣੇ ਚਾਹੀਦੇ ਨੇ।
ਠੀਕ ਹੈ। ਇੱਕ ਮਿੰਟ ਡਿੰਪਲ, ਇੱਕ ਮਿੰਟ।
ਠੀਕ ਆ, ਬਜਟ ਪੇਸ਼ ਕੀਤਾ ਗਿਆ, ਕਿਵੇਂ ਦੇਖਦੇ ਹੋ?
ਸਰ, ਇਹ ਜਿਹੜਾ ਬਜਟ ਹੈ, ਇਹ ਬੜਾ ਮਿਕਸਡ ਬਜਟ ਹੈ। ਮਿਡਲ ਕਲਾਸ ਜਿਹੜਾ ਹੈਗਾ ਮੈਂਬਰ ਹੈ ਆਪਣਾ, ਇੰਡੀਅਨ ਹੈਗਾ, ਉਹਦੇ ਲਈ ਕਾਫੀ ਬੈਨੀਫਿਟ ਹੈਗਾ। ਬਟ ਜੇ ਆਪਾਂ ਓਵਰਆਲ ਕਾਰਪੋਰੇਟ ਦੀ ਗੱਲ ਕਰੀਏ ਤਾਂ ਮਤਲਬ ਠੀਕ ਠਾਕ ਆਪਾਂ ਨੂੰ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਫਾਇਦੇਮੰਦ ਗੱਲਾਂ ਨਹੀਂ ਕਰ ਸਕਦੇ ਮਿਡਲ ਕਲਾਸ ਨੂੰ। ਜਿਵੇਂ ਆਪਾਂ ਆਲਰੇਡੀ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਰੈਂਟ ਲੈਂਦਾ ਹੈ, ਉਹਦੇ ਉੱਪਰ ਦੋ ਪੁਆਇੰਟ ਚਾਰ ਲੱਖ ਰੁਪੀਸ ਦਾ ਜਿਹੜਾ ਉਹਦਾ ਉਹਦੇ ਉੱਪਰ T D S ਕੱਟਦਾ ਸੀਗਾ, ਉਹਨੂੰ ਗਵਰਨਮੈਂਟ ਨੇ ਵਧਾ ਕੇ ਛੇ ਲੱਖ ਰੁਪਏ ਕਰ ਦਿੱਤਾ। ਅੱਜ ਕੱਲ੍ਹ ਦੀ need of the hour artificial intelligence, ਇਹ ਬਹੁਤ ਹੀ ਜ਼ਰੂਰੀ ਚੀਜ਼ ਸੀ, ਜਿਹਦੇ ਲਈ ਗਵਰਨਮੈਂਟ ਨੇ ਪੰਜ ਸੌ ਕਰੋੜ ਦਾ ਅ, ਜਿਹੜਾ ਫੰਡ ਹੈ ਡਿਪਲੋਏ ਕੀਤਾ ਹੈ ਕਿ ਉਹਦੇ ਜਿਹੜੇ ਸੈਂਟਰ ਆਫ ਐਕਸੀਲੈਂਸ ਉੱਥੇ ਬਣਾਏ ਜਾਣਗੇ। ਔਰ ਜਿਹੜੀ ਬਹੁਤ ਇੰਪੋਰਟੈਂਟ ਚੀਜ਼, ਜਿਹੜੀ ਸਭ ਤੋਂ ਵਧੀਆ ਲੱਗੀ ਮੈਨੂੰ ਇਸ ਸਾਰੇ ਬਜਟ ਦੇ ਅੰਦਰ, ਕਿ ਜਿਹੜੀ ਲਾਈਫ ਸੇਵਿੰਗ ਡਰੱਗਸ ਨੇ, ਛੱਤੀ ਤਰ੍ਹਾਂ ਦੀਆਂ ਡਰੱਗਸ ਨੇ ਲਾਈਫ ਸੇਵਿੰਗ, ਜਿਹਦੇ ਅੰਦਰ ਗਵਰਨਮੈਂਟ ਨੇ ਪੂਰੀ ਤਰ੍ਹਾਂ ਕਸਟਮ ਡਿਊਟੀ ਹਟਾ ਦਿੱਤੀ ਹੈ, ਤਾਂ ਜੋ ਜਿਹੜੇ ਵੀ ਬੰਦੇ ਗ੍ਰਸਤ ਹੈਗੇ ਨੇ ਕੈਂਸਰ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਿਹੜੀ ਜਾਨ ਲੈ ਸਕਦੀਆਂ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇਗਾ।
ਸਰ, ਹਰ ਵਾਰ ਜਿਹੜਾ ਦੇਖਿਆ ਜਾਂਦਾ ਹੈ, ਇੰਡਸਟਰੀ ਕਹਿੰਦੀ ਹੈ ਵੀ ਬਜਟ ਵਧੀਆ ਨਹੀਂ ਹੈ, ਐਤਕੀ ਵਾਰ ਕਿਸ ਤਰ੍ਹਾਂ ਦਾ ਹੈ?
ਸਰ ਦੇਖੋ, ਇੰਡਸਟਰੀ ਲਈ, ਕਾਰਪੋਰੇਟ ਲਈ ਤਾਂ ਕੋਈ ਟੈਕਸ ਆਇਆ ਨਹੀਂਗਾ। ਹਾਂ, ਜੇ ਜਿਹੜੇ ਆਪਾਂ ਸੈਂਟਰ ਆਫ ਐਕਸੀਲੈਂਸ ਦੀ ਗੱਲਾਂ ਕਰਦੇ, ਜੇ ਉਹਦੇ ਨਾਲ ਟੈਕਨੋਲੋਜੀ ਨੂੰ ਕੋਈ ਫਾਇਦਾ ਮਿਲਦਾ ਤਾਂ ਡੈਫੀਨਿਟਲੀ ਇੰਡਸਟਰੀ ਨੂੰ ਜਾਏਗਾ ਜੀ ਉਹ।
ਹਾਂ ਗੌਤਮ ਜੀ।
ਇੰਪਲੋਇਮੈਂਟ ਨੂੰ ਲੈ ਕੇ ਵੀ ਕੁਝ ਖਾਸ ਸੀਗਾ ਸਰ?
Question answer ਕਰ
ਇੰਪਲੋਇਮੈਂਟ ਨੂੰ ਲੈ ਕੇ ਸਰ ਕੁਝ ਕਹਿਣਾ ਚਾਹੁੰਦੇ?
ਦੇਖੋ, ਇੰਪਲੋਇਮੈਂਟ ਨੂੰ ਨਾ ਕਹਿ ਕੇ ਆਪਾਂ ਸਟਾਰਟਅਪ ਦੀ ਗੱਲ ਕਰੀਏ। ਸਟਾਰਟਅਪ ਦਾ ਟਾਈਮ ਇਹਨਾਂ ਨੇ ਪੰਜ ਸਾਲ ਨਾਲ ਹੋਰ ਵਧਾ ਦਿੱਤਾ ਗਵਰਨਮੈਂਟ ਨੇ। ਹੁਣ ਦੋ ਹਜ਼ਾਰ ਤੀਹ ਤੱਕ ਸਟਾਰਟਅਪ ਰਜਿਸਟਰ ਹੋ ਸਕਦੇ ਨੇ ਔਰ ਸਟਾਰਟਅਪ ਦੀ ਜਿਹੜੀ ਕ੍ਰੈਡਿਟ ਗਾਰੰਟੀ ਹੈ, ਉਹਨੂੰ ਵੀ ਵਧਾ ਦਿੱਤਾ। ਪਹਿਲਾਂ ਦਸ ਕਰੋੜ ਸੀਗੀ, ਉਹਨੇ ਵੀਹ ਕਰੋੜ ਕਰ ਦਿੱਤੀ ਗਈ।
ਠੀਕ ਹੈ, ਠੀਕ ਹੈ।
Thank you.
ਆ ਜਾਓ ਯਾਰ।
ਭਾਈ, ਲਾਈਵ ਚੱਲਦਾ, ਭਾਈ, ਲਾਈਵ ਚੱਲਦਾ।
ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ ਹੈ, ਇਹ ਦੇਖੋ, ਇੱਕ ਤਾਂ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ ਔਰ ਇਹ ਲੌਂਗ ਟਰਮ ਗਰੋਥ, ਕੰਟਰੀ ਦੀ ਲੌਂਗ ਟਰਮ ਗਰੋਥ ਨੂੰ ਦੇਖਦੇ ਹੋਏ ਰੱਖਿਆ ਗਿਆ। ਇਹਦੇ ਜਿਹੜੇ ਚੰਗੇ ਪੁਆਇੰਟ ਸੀ, ਉਹਦੇ ਵਿੱਚ ਸਰਕਾਰ ਨੇ ਜੋ ਕੀਤਾ ਹੈ, ਇੱਕ ਤਾਂ green tech manufacturing green tech manufacturing ਲਈ ਸਰਕਾਰ ਨੇ ਫੰਡ ਐਲੋਕੇਟ ਕੀਤੇ ਆ। ਉਹਦੇ 'ਚ ਕੀ ਹੈ, ਐਕਸਪੋਰਟਰਾਂ ਨੂੰ ਬੜੀ ਦਿੱਕਤ ਆਉਂਦੀ ਹੈ, ਜਿੱਦਾਂ ਕਿ ਜਰਮਨ, ਯੂ ਐਸ, ਜਰਮਨ ਨੇ ਸੀ ਬੈਮ ਲਗਾਤਾ ਹੈ। ਹਰ ਕੰਟਰੀ ਇਹ ਕਹਿੰਦਾ ਵੀ ਤੁਹਾਡੀ ਜਿਹੜੀ ਮੈਨੂਫੈਕਚਰਿੰਗ ਹੈ, ਉਹ ਗ੍ਰੀਨ ਹੋਣੀ ਚਾਹੀਦੀ ਹੈ, ਮਤਲਬ ਉਹਦੇ 'ਚ ਮਿਨੀਮਮ ਕਾਰਬਨ ਐਮਿਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਜਿਹੜੀ ਹੈ ਗਲੋਬਲ ਵਾਰਮਿੰਗ ਤੇ ਇਫੈਕਟ ਹੋਣਾ ਚਾਹੀਦਾ। ਇਹ ਜਿਹੜਾ ਫੰਡ ਐਲੋਕੇਟ ਕੀਤਾ ਗਿਆ, ਮੈਨੂੰ ਲੱਗਦਾ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ ਔਰ ਸਾਡੀ ਜਿਹੜੀ ਐਕਸਪੋਰਟ ਹੈ, ਜਿਹੜੀ ਐਕਸਪੋਰਟ ਕਮਜ਼ੋਰ ਪੈ ਰਹੀ ਹੈ, ਉਹ ਇੰਪਰੂਵ ਹੋਏਗੀ।
ਸਰ, ਲੱਗਦਾ ਹੈ, ਅ, ਕਿਤੇ ਨਾ ਕਿਤੇ ਜਿਹੜੀ ਇੰਡਸਟਰੀ ਆ, ਉਹਨਾਂ ਨੂੰ ਕਾਫੀ ਉਮੀਦ ਸੀਗੀ।
ਦੇਖੋ, ਇੰਡਸਟਰੀ ਤਾਂ ਹਮੇਸ਼ਾ ਉਮੀਦ ਹੁੰਦੀ ਹੈ ਔਰ ਇੰਡਸਟਰੀ ਹਮੇਸ਼ਾ ਪੋਜ਼ਿਟਿਵ ਰਹਿੰਦੀ ਹੈ, ਪਰ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ, ਮੈਂ ਇਹਨੂੰ ਬਜਟ ਨੂੰ ਇੱਕ ਲੌਂਗ ਟਰਮ ਜਿਹੜਾ ਸਾਡਾ ਦੇਸ਼ ਦਾ ਸਾਡਾ ਇੱਕ ਵਿਜ਼ਨ ਹੈ ਦਸ ਟ੍ਰਿਲੀਅਨ ਦੀ ਇਕਨੋਮੀ ਬਣਾਉਣ ਲਈ, ਉਹ ਇਹਦੇ ਲਈ ਇੱਕ ਸਹੀ ਕਦਮ ਹੈ ਔਰ ਇਹਦੇ ਜਿਹੜੀ ਲੌਂਗ ਟਰਮ ਪਰਸਪੈਕਟਿਵ ਹੈ, ਉਹਦੇ ਤੇ ਜ਼ਿਆਦਾ ਫੋਕਸ ਕੀਤਾ ਗਿਆ।
ਲੱਗਦਾ ਸਰ ਕਿਤੇ ਨਾ ਕਿਤੇ ਅਹ, ਜਿਹੜੀ ਹੈ ਲੋਕਾਂ ਨੂੰ, ਇੱਕ ਆਮ ਸਧਾਰਨ ਲੋਕਾਂ ਨੂੰ ਰਾਹਤ ਇਸ ਦੇ
ਸਧਾਰਨ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ ਔਰ ਇਹਦੇ ਨਾਲ ਜਿਹੜੀ ਸਾਡਾ ਜੀਡੀਪੀ ਲੈਸ ਦੈਨ ਛੇ ਦੇ ਆਸ-ਪਾਸ ਚੱਲ ਰਿਹਾ, ਉਹਨੂੰ ਗਰੋਥ ਮਿਲੇਗੀ, ਕਿਉਂਕਿ ਜੇ ਕਾਮਨ ਮੈਨ ਨੂੰ ਟੈਕਸ ਘੱਟ ਦੇਣਾ ਪਏਗਾ, ਉਹਦੇ ਹੱਥ 'ਚ ਜ਼ਿਆਦਾ ਪੈਸੇ ਆਣਗੇ, ਉਹ ਜ਼ਿਆਦਾ ਖਰਚਾ ਕਰੇਗਾ, ਉਹਦੇ ਨਾਲ ਡਿਮਾਂਡ ਵਧੇਗੀ। ਇੱਕ ਹੋਰ ਚੰਗੀ ਗੱਲ ਕੀਤੀ ਗਈ, ਜਿਹੜੀ ਸ਼ਡਿਊਲ ਕਾਸਟ ਵੂਮਨ ਲਈ ਦੋ ਕਰੋੜ ਰੁਪਏ ਦਾ ਲੋਨ ਸੈਂਕਸ਼ਨ ਕੀਤਾ ਗਿਆ, ਉਹਦੇ 'ਚ ਵੂਮਨ ਇੰਪਾਵਰਮੈਂਟ ਮਿਲੇਗੀ ਔਰ ਜਿਹੜੇ ਲੋਕ ਅੰਡਰ ਪ੍ਰਿਵਿਲੇਜ ਹੈ, ਉਹਨਾਂ ਨੂੰ ਇੱਕ ਕੰਮ ਕਰਨ ਦਾ ਸਕੋਪ ਮਿਲੇਗਾ। ਇਸ ਤੋਂ ਇਲਾਵਾ ਜਿਹੜੇ ਸਰਕਾਰ ਨੇ Centre for Excellence with global collaboration ਬਣਾਉਣ ਦਾ ਜ਼ਿਕਰ ਕੀਤਾ, ਉਹ ਇੱਕ ਚੰਗਾ ਕਦਮ ਹੈ।
ਜੀ ਪੰਜਾਬ ਹਰਿਆਣਾ ਹਿਮਾਚਲ ਕਹੀ ਉਹਨੂੰ ਕਹ ਪੰਜਾਬੀ, ਉਹ ਲਾ ਰਿਹਾ ਮੁੰਡਾ, ਉਹਨੂੰ ਕਹਿ।
ਇਹਦੇ ਨਾਲ ਜਿਹੜੀਆਂ ਸਾਡੀਆਂ ਸਕਿੱਲ ਡਿਵੈਲਪਮੈਂਟ ਹੈ, ਪੰਜਾਹ ਪਰਸੈਂਟ ਤੋਂ ਜਿਹੜੇ ਜ਼ਿਆਦਾ ਯੂਥ ਹੈ ਉਹ ਬਾਰ੍ਹਵੀਂ ਡਰੋਪ ਆਊਟ ਕਰ ਜਾਂਦੇ, ਜੇ ਅਸੀਂ ਉਹਨਾਂ ਨੂੰ ਸਕਿੱਲਡ ਕਰ ਦਈਏ ਤਾਂ ਉਹ ਇੱਕ ਇੰਜੀਨੀਅਰ ਦੇ ਬਰਾਬਰ ਪੈਸੇ ਕਮਾ ਸਕਦੇ ਆ। ਸੋ ਇਹ ਵੀ ਇੱਕ ਅੱਛਾ ਕਦਮ ਹੈ। ਔਰ ਏ ਆਈ ਦਾ ਜ਼ਮਾਨਾ ਹੈ, ਜੇ ਇਦਾਂ ਦੀ ਕੋਲੈਬੋਰੇਸ਼ਨ ਨਾਲ, ਜਿੱਦਾਂ ਕਿ ਹੁਣ ਅਸੀਂ ਚਾਰ ਦਿਨ ਪਹਿਲਾਂ ਇੱਕ ਬਲੂ ਰੇ ਕ੍ਰੈਸ਼ ਹੋਇਆ, ਇਹਦੇ ਨਾਲ ਜਿਹੜੇ ਸਾਡੇ I T strengthen ਹੋਏਗਾ, ਜਿਹੜਾ ਏ ਆਈ ਹੈ ਉਹ ਸਟਰੈਂਥਨ ਹੋਏਗਾ।
ਆ ਬਿਲਕੁਲ ਕ੍ਰਿਸ਼ਨ, ਜਿਸ ਤਰ੍ਹਾਂ ਨਾਲ ਅੱਜ ਜਿਹੜਾ ਹੈਗਾ ਦੇਸ਼ ਦੀ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈਗਾ, ਲਗਾਤਾਰ ਜਿਹੜਾ ਹੈਗਾ ਬਜਟ ਦੇ ਵਿੱਚ ਕਈ ਅਹਿਮ ਜਿਹੜੀਆਂ ਨੇ ਜਿਹੜੀਆਂ ਰਾਹਤਾਂ ਦਿੱਤੀਆਂ ਗਈਆਂ, ਉਸ ਦੇ ਨਾਲ ਐਮਐਸਐਮਈ ਐਮਐਸਐਮਈ ਇੰਡਸਟਰੀ ਲਈ ਦੀ ਖਾਸ ਜਿਹੜੀ ਰਾਹਤ ਦਿੱਤੀ ਗਈ।
ਜਿਹੜੇ EMPLOYMENT ਨੂੰ ਲੈ ਕੇ ਦੋ ਤਿੰਨ ਚੀਜ਼ਾਂ ਇਹਦੇ 'ਚ ਰੱਖੀਆਂ ਗਈਆਂ। ਇੱਕ ਤਾਂ R and D support,
ਉਸ ਸੰਬੰਧੀ ਇਹ ਜਿਹੜੇ industrialist ਨੇ ਉਹਨਾਂ ਨੇ ਇਕਜੁੱਟ ਹੋ ਕੇ ਬਜਟ ਦੇਖਿਆ ਤੇ ਉਸ ਸੰਬੰਧੀ ਅਸੀਂ ਅਪਕਾਰ ਸਿੰਘ ਊਜਾ ਜੀ ਨੇ ਜਿਹੜੇ ਮੀਡੀਆ ਨਾਲ ਗੱਲ ਕਰਨ ਲੱਗੇ ਹੋਏ ਨੇ, ਉਹਨਾਂ ਨਾਲ ਗੱਲ ਕਰਾਂਗੇ ਅਸੀਂ ਕੀ ਕਹਿਣਾ ਚਾਹੁੰਦੇ ਨੇ ਸਾਰੇ ਮਾਮਲੇ ਦੇ ਵਿੱਚ, ਕੀ ਕੀ ਜਿਹੜੀਆਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰ।
R and D support ਦੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਮੈਂ ਬਜਟ ਨੂੰ ਇੱਕ ਲੌਂਗ ਟਰਮ ਗਰੋਥ ਓਰੀਐਂਟਡ ਬਜਟ ਕਹਿ ਸਕਦਾ ਔਰ ਮੀਡੀਅਮ ਸਕੇਲ, ਮੀਡੀਅਮ ਆਮ ਆਮ ਆਦਮੀ ਲਈ ਇਹ ਬੜਾ ਅੱਛਾ ਬਜਟ।
ਐਵਰੇਜ ਬਜਟ ਕਹਿ ਸਕਦੇ ਹਾਂ। ਪਾਰਟੀਕੂਲਰਲੀ ਪੰਜਾਬ ਇੰਡਸਟਰੀ ਲਈ ਕੁਛ ਨਹੀਂ ਦਿੱਤਾ। ਮੈਂ ਟੈਕਸਟਾਈਲ ਇੰਡਸਟਰੀ ਤੋਂ ਹਾਂ। ਟੈਕਸਟਾਈਲ ਦੇ ਵਿੱਚ ਇੱਕ ਅੱਛੀ ਗੱਲ ਕੀਤੀ ਹੈ, ਜਿਹੜਾ ਐਮ ਐਸ ਐਮ ਈ ਨੂੰ ਉਹਨਾਂ ਨੇ ਲਿਮਿਟ ਕ੍ਰੈਡਿਟ ਲਿੰਕ ਪੰਜ ਕਰੋੜ ਤੋਂ ਦਸ ਕਰੋੜ ਕਰਤੀ। ਉਹ ਕੁਛ ਥੋੜ੍ਹੀ ਜਿਹੀ ਰਿਲੀਫ ਮਿਲ ਜਾਏਗੀ, ਲੇਕਿਨ ਉਹ ਵੀ ਨਾਈਨਟੀ ਨਾਈਨ ਪਰਸੈਂਟ ਉਹ ਲੋਨ ਦਿੰਦੇ ਨਹੀਂ ਹੈ। ਇੱਕ ਟੈਕਨੀਕਲ ਟੈਕਸਟਾਈਲ ਨੂੰ ਥੋੜ੍ਹਾ ਜਿਹਾ ਉਹਨਾਂ ਨੇ ਸਪੋਰਟ ਕੀਤਾ, that is good. ਬਾਕੀ ਰਹਿ ਗਈ ਟੈਕਸਟਾਈਲ ਦੇ, ਇਹ ਅਸੀਂ ਬੜੀ ਦੇਰ ਤੋਂ ਇਹਨਾਂ ਨੂੰ ਕਹਿ ਰਹੇ ਸੀ ਵੀ ਸਾਡੀ ਜਿਹੜੀ ਕੰਪੀਟੀਸ਼ਨ ਹੈ ਐਡਜੋਇਨਿੰਗ ਕੰਟਰੀਜ਼ ਹੈ, ਬੰਗਲਾਦੇਸ਼, ਸ਼੍ਰੀਲੰਕਾ, ਚਾਈਨਾ, ਵੀਅਤਨਾਮ। ਅਸੀਂ ਬੜੀ ਦੇਰ ਦੀ ਰਿਕੁਐਸਟ ਕਰ ਰਹੇ ਸੀ ਵੀ ਸਾਡਾ ਇੱਕ ਬੰਗਲਾਦੇਸ਼ ਨਾਲ ਐਫ ਟੀ ਏ ਹੋਇਆ, ਫੋਰਨ ਟ੍ਰੇਡ ਐਗਰੀਮੈਂਟ, ਉੱਥੇ ਜ਼ੀਰੋ ਡਿਊਟੀ ਇੰਪੋਰਟ ਔਰ ਐਕਸਪੋਰਟ ਹੁੰਦੀ ਹੈ ਅਤੇ ਸਾਡੀ ਇੰਡਸਟਰੀ ਬਿਲਕੁਲ ਉਹਨਾਂ ਨੇ ਮਾਰਤੀ। ਸਾਡੇ ਜਿੰਨੇ ਵੱਡੇ ਪਲੇਅਰ ਹੈ, ਉਹ ਸਾਰਾ ਮਾਲ ਆਊਟਸੋਰਸ ਬੰਗਲਾਦੇਸ਼ ਤੋਂ ਕਰਦੇ, ਕਿਉਂਕਿ ਟੈਕਸ ਨਾ ਹੋਣ ਕਰਕੇ ਉਹਨਾਂ ਦਾ ਮਾ ਮਾਲ।
twelve to fifteen percent ਸਸਤਾ ਪੈਂਦਾ ਅਤੇ ਡਿਸਪਾਈਟ ਆਫ ਰਿਕੁਐਸਟ ਇਹ ਕੁਛ ਨਹੀਂ ਕੀਤਾ। ਮੈਂ ਫੋਰ ਪੰਜਾਬ ਇੰਡਸਟਰੀ ਮੈਂ ਕਹਿੰਦਾ ਇਹ ਕੋਈ ਬਹੁਤਾ ਵਧੀਆ ਬਜਟ ਨਹੀਂ ਹੈ।
ਸਰ, ਕਿਵੇਂ ਦੇਖਦੇ ਹੋ ਟੈਕਸਟਾਈਲ ਪੰਜਾਬ ਦੇ ਲੁਧਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ, ਪਰ ਚਾਈਨਾ ਤੋਂ ਇੰਪੋਰਟ ਬਹੁਤ ਜ਼ਿਆਦਾ ਕਰ ਰਹੀ ਇੰਡਸਟਰੀ, ਲੱਗਦਾ ਹੈ ਕਿ ਉਹਦੇ ਨਾਲੋਂ ਬਜਟ ਦੇ ਵਿੱਚ ਕੁਝ ਖਾਸ ਦੇਖਣ ਨੂੰ ਮਿਲਿਆ?
ਕੁਛ ਨਹੀਂ ਦੇਖਣ ਨੂੰ ਮਿਲਿਆ। ਉਹੀ ਤਾਂ ਮੈਂ ਕੀਤਾ ਬੰਗਲਾਦੇਸ਼, ਚਾਈਨਾ ਵਾਇਆ ਬੰਗਲਾਦੇਸ਼ ਸਾਨੂੰ ਸਾਨੂੰ ਜ਼ਿਆਦਾ ਹਿੱਟ ਕਰ ਰਿਹਾ। ਅਸੀਂ ਬਹੁਤ ਪ੍ਰਭਾਵਿਤ ਹੈ। ਸਾਡੀ ਡੋਮੈਸਟਿਕ ਵੀ ਐਕਸਪੋਰਟ ਵੀ ਉੱਠ ਹੀ ਨਹੀਂ ਪਾ ਰਹੀ ਔਰ ਦਸ ਸਾਲ ਤੋਂ ਸਾਡੀ ਇੰਡਸਟਰੀ ਸਟੈਗਨੈਂਟ ਹੈ, ਕੋਈ ਗਰੋਥ ਨਹੀਂ ਹੈ। ਅਸੀਂ ਸਰਕਾਰ ਨੂੰ ਵਾਰ ਵਾਰ ਰਿਪੀਟਡ ਰਿਕੁਐਸਟ ਕੀਤੀ, ਲੇਕਿਨ ਕੋਈ ਧਿਆਨ ਨਹੀਂ ਦਿੱਤਾ ਗਿਆ।
ਟੀ I U ਦੇ ਬਜਟ ਨੂੰ ਪੂਰੀ ਤਰ੍ਹਾਂ ਐਕਸਪਲੇਨ ਕੀਤਾ, ਲੇਕਿਨ ਇਹਦੇ 'ਚ ਇੱਕ ਦੋ ਚੀਜ਼ਾਂ ਜਿਹੜੀਆਂ ਡਾਇਰੈਕਟ ਟੈਕਸਿਸ ਤੇ ਇੱਕ ਤਾਂ ਨਵਾਂ ਬਿੱਲ ਮੈਡਮ ਨੇ, ਫਾਈਨਾਂਸ ਮਿਨਿਸਟਰ ਨੇ ਕਿਹਾ ਆਊਗਾ ਨੈਕਸਟ, ਤੇ ਉਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਇਸ ਤੋਂ ਇਲਾਵਾ ਜਿਹੜੀਆਂ ਟੀ ਡੀ ਐਸ, ਟੀ ਸੀ ਐਸ ਦੀਆਂ ਰੈਸ਼ਨਲਾਈਜੇਸ਼ਨ ਦੀ ਗੱਲ ਕੀਤੀ, ਲੇਕਿਨ ਪਿਛਲੇ ਸਾਲਾਂ 'ਚ ਇੱਕ ਦੋ ਵਾਰੀ ਇਹੋ ਜਿਹੇ ਚੇਂਜਿਸ ਆਏ, ਪੁਆਇੰਟ ਟੈਨ ਪਰਸੈਂਟ ਦੀਆਂ ਡਿਡਕਸ਼ਨਾਂ ਕੀਤੀਆਂ, ਜਿਹੜੀਆਂ ਕਿ ਐਮ ਐਸ ਐਮ ਈ ਲਈ ਜ਼ਰੂਰਤ ਤੋਂ ਜ਼ਿਆਦਾ ਕੰਪਲੀਕੇਟ ਕਰ ਰਹੀਆਂ ਅਤੇ ਇਸ ਦੇ ਨਾਲ ਨਾਲ ਉਹ ਕੈਪੀਟਲ ਨੂੰ ਵੀ ਬਲੋਕ ਕਰ ਰਹੀਆਂ। ਉਸ ਬਾਰੇ ਵੀ ਕੋਈ ਸਰਕਾਰ ਨੇ ਇਸ ਬਾਰੇ ਹਜੇ ਤੱਕ ਕੁਛ ਕਿਹਾ ਨਹੀਂ। ਇਸ ਤੋਂ ਇਲਾਵਾ ਇੱਕ ਸਿਰਫ ਜਿਹੜੀ ਸੈਲਰੀਡ ਕਲਾਸ ਲਈ ਸਾਢੇ ਬਾਰਾਂ ਪੁਆਇੰਟ ਸੈਵਨ ਫਾਈਵ ਲੱਖ ਤੱਕ ਦੀ ਐਗਜ਼ੈਂਪਸ਼ਨ ਕੀਤੀ ਹੋਈ ਹੈ, ਟੈਕਸ ਨਹੀਂ ਲੱਗੇਗਾ। ਅਦਰਵਾਈਜ਼ ਇਸ ਤੋਂ ਜ਼ਿਆਦਾ ਵੀ ਪੰਜਾਬ ਲਈ ਹਜੇ ਹੋਰ ਕੁਛ ਦਿਖਣ ਨੂੰ ਮਿਲਿਆ ਨਹੀਂ ਇਸ ਬਜਟ 'ਚ, ਜਿਵੇਂ ਕਿ ਪੰਕਜ ਜੀ ਨੇ ਕਿਹਾ।
ਤੁਸੀਂ ਆਪਣੇ ਸੋਰਸ ਨਾਲ ਕਿਵੇਂ ਦੇਖਦੇ ਹੋ ਕਿ ਤੁਸੀਂ ਇੱਕ ਸੀ ਏ ਵੀ ਹੋ ਤੇ ਕਿਵੇਂ ਦੇਖਦੇ ਹੋ ਕਿ ਬਜਟ ਖਾਸ ਕਿਉਂ ਨਹੀਂ ਰਿਹਾ? ਸਿਰਫ ਜਿਹੜਾ ਲੋ ਕਲਾਸ ਲਈ ਦੇਖਣ ਨੂੰ, ਮੀਡੀਅਮ ਕਲਾਸ ਨੂੰ ਲਾ ਲਈਏ, ਦੇਖਣ ਨੂੰ ਮਿਲਿਆ ਵਾ ਕਿ ਉਹਨਾਂ ਨੂੰ ਟੈਕਸ ਦੇ ਵਿੱਚ ਛੂਟ ਦੇ ਦਿੱਤੀ ਗਈ, ਜਿਹੜਾ ਬਾਰਾਂ ਪੁਆਇੰਟ ਪਚੱਤਰ ਲੱਖ ਤੱਕ ਦਾ ਜਿਹੜਾ ਟੈਕਸ ਆ ਉਹ ਨਹੀਂ ਪੇ ਕਰਨਾ ਪਊ।
ਸਰ ਸਰ, ਓਵਰਆਲ ਦੇਖੋ, ਬਿਜ਼ਨਸ ਤੇ ਵਧਣ ਦੇ ਨਾਲ ਹੀ ਕਿਸੇ ਵੀ ਪ੍ਰੋਫੈਸ਼ਨਲ ਦਾ ਕੰਮ ਆਉਂਦਾ। ਜੇ ਬਿਜ਼ਨਸ ਐਮ ਐਸ ਐਮ ਈ ਨੂੰ ਹੀ ਅਗਰ ਲਿਫਟ ਅਪਲਿਫਟਮੈਂਟ ਨਹੀਂ ਮਿਲ ਰਹੀ ਬਜਟ, ਤਾਂ ਐਕਚੁਅਲੀ ਬਿਜ਼ਨਸ ਵੀ ਨਹੀਂ ਵਧਣਾ ਅਤੇ ਅਲਟੀਮੇਟਲੀ ਜਿਹੜੇ ਇਹਦੇ ਨਾਲ ਰਿਲੇਟਿਡ ਹੈ ਡਾਇਰੈਕਟਲੀ ਇਨਡਾਇਰੈਕਟਲੀ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਓਵਰਆਲ ਜਿਹੜਾ ਹੈਗਾ ਹਜੇ ਇਹ ਮਤਲਬ ਡਾਊਨ ਹੀ ਹੈ ਬਜਟ, ਕੋਈ ਇਸ ਦਾ ਇੰਨਾ ਦਿਖਿਆ ਨਹੀਂ ਇੰਪੈਕਟ।
ਸਤਿ ਸ਼੍ਰੀ ਅਕਾਲ ਜੀ। ਮੈਂ ਸਮਝਦਾ ਮਿਡਲ ਕਲਾਸ ਦੇ ਪੱਖ ਤੋਂ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਬੜਾ ਪਪੂਲਿਸਟ ਬਜਟ ਲਿਆਂਦਾ। ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੀ ਡਿਮਾਂਡ ਸੀਗੀ, ਉਹ ਪੰਜਾਹ ਹਜ਼ਾਰ ਜਾਂ ਲੱਖ ਰੁਪਏ ਦੀ ਰਿਬੇਟ ਟੈਕਸੇਸ਼ਨ ਆਪਣਾ ਇਨਕਮ ਦੇ ਪੁਆਇੰਟ ਆਫ View ਤੋਂ ਮਿਲ ਰਹੀ ਸੀ, ਜਿਹੜੀ ਐਤਕੀ ਉਹਨਾਂ ਨੇ ਸਿੱਧੀ ਬਾਰਾਂ ਲੱਖ ਤੱਕ ਲਿਜਾ ਕੇ ਅੱਸੀ ਹਜ਼ਾਰ ਦਾ ਪਿਛਲੇ ਸਾਲਾਂ ਨਾਲੋਂ ਬੈਨੀਫਿਟ ਜਿਹੜਾ ਉਹ ਮਿਡਲ ਕਲਾਸ ਨੂੰ ਦੇ ਦਿੱਤਾ। ਜਿਨ੍ਹਾਂ ਦੀ ਇਨਕਮ ਬਾਰਾਂ ਲੱਖ ਤੋਂ ਅਠਾਰਾਂ ਲੱਖ ਜਾਂਦੀ ਹੈ, ਉਹਨਾਂ ਨੂੰ ਸੱਤਰ ਹਜ਼ਾਰ ਦਾ ਬੈਨੀਫਿਟ ਦੇ ਦਿੱਤਾ। That is a welcome step. ਫਿਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਸੀਨੀਅਰ ਸਿਟੀਜ਼ਨ ਦਾ ਇੰਟਰਸਟ ਸੀਗਾ, ਉਹਦੀ T D S ਦੀ ਲਿਮਿਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਕਰਕੇ, ਉਹ ਵੀ ਬੜਾ welcome step ਸੀ।
ਰੈਂਟ ਦੇ ਵਿੱਚ ਬੜਾ ਡਾਇਨਾਮਿਕ ਚੇਂਜ ਲਿਆਂਦਾ, ਦੋ ਲੱਖ ਚਾਲੀ ਹਜ਼ਾਰ ਤੋਂ ਸਿੱਧੀ ਛੇ ਲੱਖ T D S ਦੀ ਲਿਮਿਟ ਕਰਤੀ, ਇਹ ਵੀ ਬੜਾ welcome step ਹੈ। ਜਿਹੜਾ threshold limit for foreign remittances ਹੈ, ਉਹ ਸੱਤ ਲੱਖ ਤੋਂ ਲੈ ਕੇ ਦਸ ਲੱਖ ਕਰਤਾ, ਉਹਦੇ 'ਚ ਵੀ ਬੜੀ ਅੱਛੀ ਇਨਕਰੀਜ਼ ਦੇ ਦਿੱਤੀ ਹੈ। ਅਪਡੇਟਡ ਰਿਟਰਨਸ ਦੋ ਸਾਲ ਤੋਂ ਚਾਰ ਸਾਲ ਕਰਤੀਆਂ, ਇਹਦੇ ਵਿੱਚ ਸਰਕਾਰ ਨੂੰ ਬਹੁਤ ਬੈਨੀਫਿਟ ਹੋਣ ਵਾਲਾ। ਮੈਨੂੰ ਇਹ ਲੱਗਦਾ ਕਿ ਜਿਹੜਾ ਟੈਕਸੇਸ਼ਨ ਬੈਨੀਫਿਟ ਇੱਧਰ ਲੋਕਾਂ ਨੂੰ ਉਹਨਾਂ ਨੇ ਮਿਡਲ ਕਲਾਸ ਨੂੰ ਦਿੱਤਾ, ਉਹ ਅਪਡੇਟਡ ਰਿਟਰਨਸ ਦੇ ਵਿੱਚ ਜਦੋਂ ਦੋ ਸਾਲ ਤੋਂ ਚਾਰ ਸਾਲਾਂ ਦੀਆਂ ਲੋਕੀ ਭਰਨਗੇ, ਉਹਦੇ ਵਿੱਚ ਉਹ ਜਿਹੜਾ ਬੈਨੀਫਿਟ ਕਾਫੀ ਸਾਰਾ ਕਵਰ ਕਰ ਲੈਣਗੇ। ਤੇ ਮੈਂ ਇਹ ਸਮਝਦਾ ਕਿ ਗਵਰਨਮੈਂਟ ਜਿਹੜਾ commitment of doing ease of business, ਉਹ ਆਪਾਂ ਪਿਛਲੇ ਕਈ ਸਾਲਾਂ ਤੋਂ ਸੁਣ ਰਹੇ ਹਾਂ, ਤੇ ਮੈਂ ਇਹ ਸਮਝਦਾ ਕਿ ਵੀ ਉਮੀਦ ਕਰਦਾ ਕਿ ਇਸ ਸਾਲ ਤੋਂ ਔਨਵਰਡਸ ਇਹ ਵਾਕਈ ਇਫੈਕਟਿਵ ਸਰਕਾਰ ਕਰ ਦੇਗੀ ਕਿ ਵੀ ਖਾਸ ਕਰਕੇ ਜਿਹੜੇ ਸਾਡੇ ਸਨਅਤਕਾਰ ਨੇ ਜਾਂ ਇੰਡਸਟਰੀਲਿਸਟ ਨੇ, ਉਹਨਾਂ ਨੂੰ ਈਜ਼ ਆਫ ਡੂਇੰਗ ਬਿਜ਼ਨਸ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੀ ਬਹੁਤ ਜ਼ਿਆਦਾ ਲੋੜ ਹੈ। ਇੰਡਸਟਰੀ ਦੇ ਪੱਖ ਤੋਂ ਖਾਸ ਕੋਈ ਬੈਨੀਫਿਟ ਨਹੀਂ ਮਿਲਿਆ ਸਾਨੂੰ, ਤੇ ਪੰਜਾਬ ਦੇ ਪੱਖ ਤੋਂ ਵੀ ਮੈਨੂੰ ਕੋਈ ਬੈਨੀਫਿਟ ਨਜ਼ਰ ਨਹੀਂ ਆਇਆ।